ਹੁਣ ਬਸ ਇਹਨੂੰ ਲੱਗਾ ਖੋਲਣ, ਇਹਦਾ ਖਲਾਰਾ ਪੈਣ ਵਾਲਾ ਹੀ ਆ। ਲਓ ਜੀ, ਹੋ ਗਈ ਧਵਾ। ਤੇਲ ਜਦੋਂ ਕਰਾਉਣੀ ਟੈਂਕੀ ਫੁੱਲ ਹੀ ਕਰਾਉਣੀ ਆ ਬਸ, ਇਹਦਾ ਪ੍ਰਭਾਵ ਜਿਹਾ ਹੀ ਪਾਉਣਾ ਆਪਾਂ ਬਸ ਵੀਡੀਓ 'ਚ, ਹੋਰ ਕੁਛ ਨਹੀਂ। ਇਹਦਾ ਫੁੱਲ ਆ ਨਾ ਐਮ ਕੇ ਐਮ, ਉਹਦਾ ਇਹਦਾ ਮਤਲਬ ਹੈਗਾ ਮਾਈਲੇਜ ਕਾ ਮਾਸਟਰ। ਇਹਦੀ ਫੁੱਲ ਫਾਰਮ ਹੈਗੀ ਆ ਮਾਈਲੇਜ ਕਾ ਮਾਸਟਰ। ਸਲਾਹ ਸਲੂਹ ਨਹੀਂ ਮੈਂ ਕਿਸੇ ਨਾਲ ਕੀਤੀ, ਉਹ ਤਾਂ ਐਵੇਂ ਕਹੀ ਜਾਂਦਾ, ਮੈਂ ਆਪ ਹੀ ਮਤਲਬ ਆਪਣੇ ਨਾਲ ਆਪ ਹੀ ਸਲਾਹ ਕੀਤੀ ਕੀ ਚੈਨਲ ਰੱਖੀ ਹੈ ਨਾ, ਸਲਾਹ ਸਲੂਹ ਨਹੀਂ ਮੈਂ ਲੈਂਦਾ ਹੁੰਦਾ ਕਿਸੇ ਦੀ। ਤੇ ਚੌਥੇ ਚੌਥੇ ਗੇਅਰ ਜੀ ਆਂਡਿਆ, ਇੱਕੋ ਵਾਰੀ ਨਿਬੇੜਾ ਸਾਰੇ ਪਾ ਦੇਣੇ। ਹੁਣ ਛੇ ਮਹੀਨੇ ਪਾ ਰਿਹਾ। ਹਾੜੀ ਸੋਹਣੀ ਦਵਾਈ ਦੀ ਹੁੰਦੀ ਆਪਾਂ। ਜਿਹੜਾ ਬੰਨਾ ਜਿਹਦਾ ਮਤਲਬ ਓਰੀਜਨਲ ਆ, ਓਰੀਜਨਲ ਹੀ ਰਹਿਣਾ, ਉੱਤੋਂ ਜਿੰਨਾ ਮਰਜ਼ੀ ਲਿਪ ਲਓ। ਮੀਂਹ ਪਿਆ। ਸਾਲ 'ਚ ਇਹਦੇ ਦੋ ਵਾਰੀ ਇੰਜਣ ਹੁੰਦਾ ਆ ਇਹਦਾ ਮਿਸਤਰੀ ਤੋਂ।
ਕੋਈ ਬੰਦਾ ਨਹੀਂ ਪਿੰਡ ਚੋਂ ਬੰਦ ਕਰਦਾ ਡੈਕ, ਇਹਨਾਂ ਦੇ ਮਗਰ ਲੱਗ ਕੇ ਹਰੇਕ ਬੰਦਾ ਡੈਕ ਲਾਉਂਦਾ।
ਬੜੇ ਦਿਨਾਂ ਬਾਅਦ ਅੱਜ ਤੁਹਾਨੂੰ ਫੰਡੇ ਬਾਈ ਦੇ ਦਰਸ਼ਨ ਕਰਾਏ ਆ। ਫੰਡੇ ਮੇਲਾ ਉਦੋਂ ਦਾ ਹੀ ਆਇਆ ਨਾ ਤੂੰ ਤੱਲਣ ਦੇ ਮੇਲੇ ਦਾ। ਆਹੋ, ਡੇਢ ਮਹੀਨਾ ਹੋ ਗਿਆ ਜੀ, ਡੇਢ ਮਹੀਨੇ ਬਾਅਦ ਤੁਹਾਨੂੰ ਅੱਜ ਫੰਡੇ ਬਾਈ ਦੇ ਦਰਸ਼ਨ ਕਰਾਏ। ਅੱਜ Motorcycle ਧੋਣ ਲੱਗਾ।
ਤੇਲ ਪਿਆ ਦਾ
ਇਹਨਾਂ ਹੀ ਕਰਨਾ ਹੁਣ
ਪੰਪ 'ਚ ਪਾਉਣਾ।
ਅੱਛਾ, ਪੰਪ ਨਾਲ ਧੋਣਾ ਆ ਪਹਿਲਾਂ, Motorcycle 'ਚ ਕੱਢ ਕੇ ਉਹ 'ਚ ਪਾ ਕੇ ਫੇਰ ਧੋਣਾ ਨਾ। ਆਪ ਹੀ ਫੰਡਾ ਕਰ ਲੈਂਦਾ ਸਾਰਾ ਕੁਛ। ਤੁਹਾਨੂੰ ਦੱਸਣਾ ਸੀਗਾ ਜਿੱਦਾਂ ਨਾ ਬ- ਲੋਕਾਂ ਨੂੰ ਵੱਖਰੇ ਵੱਖਰੇ ਸ਼ੌਂਕ ਹੁੰਦੇ, ਕਿਸੇ ਨੂੰ ਗੱਡੀਆਂ ਦਾ, ਕਿਸੇ ਨੂੰ ਮਤਲਬ ਟਰੈਕਟਰਾਂ ਦਾ, ਕਿਸੇ ਨੂੰ ਮਤਲਬ ਘੋੜਿਆਂ ਦਾ, ਵੱਖਰੇ ਵੱਖਰੇ। ਸਾਡੇ ਫੰਡੇ ਬਾਈ ਨੂੰ ਸ਼ੌਂਕ ਹੈਗਾ ਆ Motorcycle ਦਾ। ਇਹਨੂੰ Motorcycle ਖੋਲ੍ਹਣ ਦਾ ਬਹੁਤ ਸ਼ੌਂਕ ਆ।
ਖੋਲਦਾ ਹੀ ਬੰਦਾ ਵੀ ਦਈਏ।
Motorcycle ਖੋਲ੍ਹਣ ਦਾ ਇਹਨੂੰ ਬਹੁਤ ਸ਼ੌਂਕ ਆ। ਜਿਹਦਾ ਮਤਲਬ ਮਾੜੀ ਜਿਹੀ ਕੋਈ ਪ੍ਰੋਬਲਮ ਆ ਗਈ ਤਾਂ ਇਹਨੇ ਇਹਨੂੰ ਖੋਲ੍ਹ ਦੇਣਾ। ਸਾਲ 'ਚ ਇਹਦੇ ਦੋ ਵਾਰੀ ਇੰਜਣ ਹੁੰਦਾ ਆ ਇਹਦਾ ਮਿਸਤਰੀ ਤੋਂ।
ਮੈਂ ਲੱਭੂਗਾ ਖੋਲ ਕੇ ਆਇਆ।
ਛੇ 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 ਮਹੀਨੇ ਬਾਅਦ ਇਹਦਾ ਇੰਜਣ ਹੁੰਦਾ ਆ, ਮਤਲਬ ਸਰਵਿਸ ਨਹੀਂ ਹੁੰਦੀ, ਇੰਜਣ ਹੀ ਹੋਣਾ ਜਦੋਂ ਹੋਣਾ ਇਹਦਾ। ਤੁਹਾਡੇ ਕਿੰਨੇ ਦਿਨਾਂ ਬਾਅਦ ਕਰਨ ਲੱਗਾ ਸਟਾਰਟ ਇਹਨੂੰ?
ਦੋ ਤਿੰਨ ਮਹੀਨੇ ਹੋ ਗਏ।
ਸਪੈਸ਼ਲ Motorcycle ਲਈ ਪੰਪ ਰੱਖਿਆ ਆ, ਇਹਨਾਂ ਹੀ ਧੋਣਾ ਜਦੋਂ ਇਹਨੇ ਧੋਣਾ। ਲੋਕ ਸਪਰੇਹਾਂ ਕਰਦੇ ਆ, ਇਹ Motorcycle ਧੋਣ ਨੂੰ ਇਹਨੇ ਸਪੈਸ਼ਲ ਲਿਆਂਦਾ। ਪਿਆਰ ਹੀ ਬਹੁਤ ਹੈ ਇਹਦਾ Motorcycle ਨਾਲ। ਤੁਹਾਨੂੰ ਦੱਸਿਆ ਨਾ ਜਿਹਦਾ ਮਤਲਬ ਇਹਨੂੰ ਇੰਜਣ ਖੋਲ੍ਹਣ ਦਾ ਬਹੁਤ ਸ਼ੌਂਕ ਆ, ਤੇ ਹੁਣ ਆਹ ਖੁੱਲਿਆ ਨੀਗਾ, ਆਹ ਮੈਂ ਸਟਾਰਟ ਨਹੀਂ ਹੋਇਆ। ਹੁਣ ਬਸ ਇਹਨੂੰ ਲੱਗਾ ਖੋਲ੍ਹਣ, ਇਹਦਾ ਖਲਾਰਾ ਪੈਣ ਵਾਲਾ ਹੀ ਆ। ਬਾਅਦ ਚ ਇਕੱਠਾ ਨਹੀਂ ਹੁੰਦਾ, ਇੱਕ ਵਾਰੀ ਖੋਲ੍ਹ ਦਿੰਦਾ, ਖਲਾਰਾ ਪਾ ਦਿੰਦਾ, ਬਾਅਦ 'ਚ ਜੁੜਦਾ ਨੀਗਾ। ਕਾਹਦੇ ਸਕੂਟਰੀ ਕਿਹਦੀ? ਕਿਸੇ ਹੁਣ ਪਿੰਡ ਘਰੇ ਜਾਣਾ। ਲੋ ਜੀ, ਹੁਣ ਤੁਹਾਨੂੰ ਸਕੂਟਰੀ ਦਿਖਾਉਂਦੇ ਆ ਜਾ ਕੇ। ਹੁਣ ਸਕੂਟਰੀ ਖੋਲ੍ਹਣ ਲੱਗਾ, ਕੈਂਸਲ ਕਰਤਾ ਧੋਣ ਦਾ ਕੰਮ ਅੱਜ। ਇਹਨੂੰ ਕਹਿ ਦੇਵੇ ਕਿ ਆਹ ਚੀਜ਼ ਖਰਾਬ ਹੋ ਗਈ ਆ ਗੱਡੀ ਦੀ ਜਾਂ Motorcycle ਦੀ ਕੁਛ ਵੀ, ਬਸ ਦੌੜ ਕੇ ਜਾਂਦਾ ਉਹ ਚੀਜ਼ ਨੂੰ। ਹੁਣ ਇਹਦੇ ਭਰਾ ਦੀ ਸਕੂਟਰੀ ਖਰਾਬ ਹੋ ਗਈ ਆ, ਹੁਣ ਉਹਨੂੰ ਸੈੱਟ ਕਰਨ ਚੱਲਾ ਦੌੜ ਕੇ। ਕੈਂਸਲ ਕਰਤਾ, ਮੈਂ ਕਹਿੰਦਾ ਅੱਜ ਨਹੀਂ ਧੋਣਾ, ਕੱਲ੍ਹ ਨੂੰ ਧੋਵਾਂਗੇ, ਪਹਿਲਾਂ ਸਕੂਟਰੀ ਸੈੱਟ ਕਰਨੀ ਆ। ਪੀ ਕੇ ਉਹਦਾ ਦਿਖਾ, ਪੀ ਕੇ ਉਹਦਾ ਦਿਖਾ, ਇਹਦੀ ਚੈੱਕ ਤਾਂ ਕਰਾ ਮਾੜੀ ਜੀ ਇਹਦੀ। ਆ ਬੋਲਟਾਂ ਵਾਂਗੂ ਆਉਂਦੀ ਕਿ ਨਹੀਂ ਆਵਾਜ਼? ਇਹ ਆਪ ਸੈੱਟ ਕੀਤਾ ਇਹਨੇ, ਸੈਟਿੰਗ ਕੀਤੀ ਹੈ ਇਹਦੀ। ਇਹ ਕਹਿੰਦਾ ਤੁਹਾਨੂੰ ਬਲੌਗ ਪੂਰਾ ਰੱਖਾਂਗੇ ਇਹਦੇ ਉੱਤੇ। ਅਦੇ ਹੋ ਗਿਆ ਬੰਦ, ਖੋਲ੍ਹਣ ਵਾਲਾ ਹੋਇਆ ਫੇਰ ਦੁਬਾਰਾ। ਹੈਂ, ਚੌਥੇ ਚੌਥੇ ਗੇਅਰ ਜੀ ਆਂਡਿਆ, ਇੱਕੋ ਵਾਰੀ ਨਿਬੇੜਾ ਸਾਰੇ ਪਾ ਦੇਣੇ।
ਨਹੀਂ ਵੀ ਫੰਡੇ ਤੋਂ ਗੱਲ ਨਹੀਂ ਬਣੀ, ਮਕੈਨਿਕ ਕੋਲ ਛੱਡਣੀ ਪੈਣੀ ਹੁਣ। ਜਿੱਦਾਂ ਆਪਾਂ ਵੱਟਾਂ ਲਿਪਦੇ ਆ, ਇਹਦਾ ਮਤਲਬ ਆਹ ਵੱਟ ਬਾਅਦ ਚ ਪਾਈ ਆ, ਮਤਲਬ ਕਿਆਰਾ ਬਣਾਉਣ ਲਈ। ਹਾਂ, ਇਹ ਜਿੱਦਾਂ ਆਪਾਂ ਲਿਪਦੇ, ਇਹ ਤਾਂ ਲਿਪਣੀ ਸਹੀ ਆ, ਇਹ 'ਚ ਤਾਂ ਫਾਇਦਾ ਹੈਗਾ। ਜਿੱਦਾਂ ਆਪਾਂ ਬੰਨੇ ਪੱਕਾ ਬੰਨਾ, ਜਿੱਦਾਂ ਆੜ ਦਾ ਪੱਕਾ ਬੰਨਾ ਜਿੱਦਾਂ, ਇਹ ਲਿਪਣਾ ਮੈਨੂੰ ਨਹੀਂ ਲੱਗਦਾ ਕੋਈ ਫਾਇਦੇ ਵਾਲੀ ਚੀਜ਼ ਆ। ਇਹ ਜਦੋਂ ਮੀਂਹ ਪੈਂਦਾ ਨਾ, ਉਹ ਜਿਹਦਾ ਉਹ ਲਿਪਿਆ ਸੀ, ਉਹ 'ਚ ਤਾਂ ਹਜੇ ਜਿੱਦਾਂ ਮਤਲਬ ਪਾਈ ਆ ਵੱਟ, ਉਹ 'ਚ ਜਦੋਂ ਆਪਾਂ ਲਿਪਦੇ ਆ ਉਹ ਤਾਂ ਪਕੜ ਕਰ ਜਾਂਦੀ, ਮਤਲਬ ਰਚ ਜਾਂਦੀ ਆ ਵਿੱਚ। ਇਹਨਾਂ ਦੇ ਉੱਪਰ ਉੱਪਰ ਰਹਿ ਜਾਂਦੀ, ਜਦੋਂ ਮੀਂਹ ਤੇਜ਼ ਪੈਂਦਾ ਤਾਂ ਨਾਲ ਹੀ ਝੜ ਜਾਂਦੀ ਆ, ਮਤਲਬ ਮੀਂਹ ਖੂਰ ਸੱਟਦਾ। ਓਰੀਜਨਲ ਚੀਜ਼ ਓਰੀਜਨਲ ਹੀ ਰਹਿੰਦਾ, ਮਤਲਬ ਜਿਹੜਾ ਬੰਨਾ ਜਿਹਦਾ ਮਤਲਬ ਓਰੀਜਨਲ ਆ ਓਰੀਜਨਲ ਹੀ ਰਹਿਣਾ, ਉੱਤੋਂ ਜਿੰਨਾ ਮਰਜ਼ੀ ਲਿਪ ਲਓ, ਮੀਂਹ ਪਿਆ ਤਾਂ ਉਹਨੇ ਖੂਰ ਸਿੱਟਣੀ ਆ, ਮਿੱਟੀ ਪਕੜ ਨਹੀਂ ਕਰਦੀ ਇਹਨਾਂ 'ਤੇ। ਪੱਕਾ ਹੁੰਦਾ ਨਾ ਉਹਨਾਂ 'ਤੇ, ਜਿਹੜੀ ਦੂਜੀ ਆ ਉਹਨਾਂ 'ਤੇ ਕਰ ਜਾਂਦੀ ਆ। ਜਿੱਦਾਂ ਆਹ ਵੀ ਬੰਨਾ ਲਿਪਿਆ ਸੀ, ਇਹ ਵੀ ਪੱਕਾ ਆ, ਉਹ ਵੀ ਪੱਕਾ ਆ। ਮੀਂਹ ਇੱਕ ਦਿਨ ਪਿਆ ਤੇਜ਼ ਤਾਂ ਉੱਪਰੋਂ ਐਨ ਮਤਲਬ ਓਰੀਜਨਲ ਨਿਕਲਿਆ ਥੱਲਿਓਂ, ਰਹੀ ਨਹੀਂ ਉੱਤੇ ਮਿੱਟੀ। ਇਹ ਆਪਾਂ ਬਣਾ ਲਿਆ ਚੈਨਲ, ਤੇ ਚੈਨਲ ਦਾ ਨਾਂ ਰੱਖਿਆ ਆਪਾਂ, ਪਹਿਲਾਂ ਮੈਂ ਸੋਚਿਆ ਕੀ ਰੱਖੀਏ ਨਾਂ, ਤੇ ਚੈਨਲ ਦਾ ਨਾਂ ਰੱਖਤਾ। ਮੈਂ ਕਿਹਾ ਥੋੜ੍ਹਾ ਵੱਖਰਾ ਜਿਹਾ ਰੱਖਾਂਗੇ, ਜਿਹੜਾ ਕਿਸੇ ਦਾ ਇੱਦਾਂ ਮਤਲਬ ਹੋਵੇ ਨਾ, ਨਾਂ ਵੱਖਰਾ ਜਿਹਾ ਮੈਂ ਰੱਖਣਾ ਹੈਗਾ, ਜਿਹਦਾ ਮਤਲਬ ਕਈਆਂ ਨੇ ਰੱਖਿਆ, ਕਈਆਂ ਨੇ ਆਪਣੇ ਨਾਂ 'ਤੇ ਰੱਖਿਆ, ਮਤਲਬ ਮੈਂ ਕਿਹਾ ਥੋੜ੍ਹਾ ਵੱਖਰਾ ਜਿਹਾ ਬਣਾਵੇ ਜਿਹਦਾ ਕਿਸੇ ਦਾ ਹੋਵੇ ਨਾ। ਤੇ ਆਪਾਂ ਚੈਨਲ ਦਾ ਨਾਂ ਰੱਖਤਾ Bhangu Empire। ਮੈਂ ਸਲਾਹ ਵੀ ਕੀਤੀ, ਮੈਂ ਪੁੱਛਿਆ ਵੀ ਕੀ ਰੱਖੀਏ, ਤੇ ਨਹੀਂ ਸਲਾਹ ਸਲੂਹ ਨਹੀਂ ਮੈਂ ਕਿਸੇ ਨਾਲ ਕੀਤੀ, ਉਹ ਤਾਂ ਐਵੇਂ ਕਹੀ ਜਾਂਦਾ। ਮੈਂ ਆਪ ਹੀ ਮਤਲਬ ਆਪਣੇ ਨਾਲ ਆਪ ਹੀ ਸਲਾਹ ਕੀਤੀ ਕੀ ਚੈਨਲ ਰੱਖੀਏ ਨਾ, ਸਲਾਹ ਸਲੂਹ ਨਹੀਂ ਮੈਂ ਲੈਂਦਾ ਹੁੰਦਾ ਕਿਸੇ ਦੀ। ਤੇ ਫਿਰ ਆਪਾਂ ਰੱਖਤਾ Bhangu Empire, ਤੇ ਪੰਗੂ ਆਪਣਾ ਗੋਦ ਆ, ਅੰਪਾਇਰ ਮਤਲਬ ਕੀ ਪੰਜਾਬੀ 'ਚ ਉਹਨੂੰ ਕਹਿ ਦਿੰਦੇ ਆ ਸਾਮਰਾਜ ਸਲਤਨਤ, ਆਹ ਪੰਗੂ ਸਲਤਨਤ ਮਤਲਬ ਕਹਿ ਲਓ। ਤੇ ਚੈਨਲ ਆਪਾਂ ਕਰਤਾ, ਤੇ ਬਸ ਹੁਣ ਪਾ ਦੇਣੀ ਆਪਾਂ ਥੋੜ੍ਹੇ ਦਿਨਾਂ ਤੱਕ, ਮੈਨੂੰ ਲੱਗਦਾ ਵੀਡੀਓ ਪੰਜਾਂ ਦਸਾਂ ਦਿਨਾਂ ਤੱਕ ਪਾ ਦੇਣੀ ਆ। ਮੈਂ ਇਹ ਕੀਤੀ ਆ YouTube ਨੂੰ ਉਹ, ਮਤਲਬ ਹਜੇ ਆਪਣਾ ਵੈਰੀਫਾਈ ਨਹੀਂ ਹੋਇਆ ਚੈਨਲ, ਜਿੱਦਣ ਉਹ ਹੋ ਗਿਆ ਮੇਲ ਆ ਜਾਣੀ ਆਪਾਂ ਨੂੰ, ਤਾਂ ਫਿਰ ਉੱਦਣ ਹੀ ਆਪਾਂ ਪਾਉਣੀਆਂ ਸ਼ੁਰੂ ਕਰ ਦੇਣੀਆਂ। ਕੋਈ ਪੁੱਛੂਗਾ ਚੈਨਲ ਦਾ ਨਾਂ ਕੀ ਰੱਖੇ, ਕੀ ਨਾਂ ਆ, ਮਤਲਬ ਆਪਾਂ ਕਹਿੰਦੇ Bhangu Empire ਕਿੱਦਾਂ ਵਾ, ਪ੍ਰਭਾਵ ਜਿਹਾ ਇਹਦਾ ਮੇਨ ਪ੍ਰਭਾਵ ਪਾਉਣ ਲਈ ਰੱਖਿਆ ਨਾਂ ਰੱਖਿਆ ਇਹ, ਮਤਲਬ Bhangu Empire, ਪ੍ਰਭਾਵ ਜਿਹਾ ਪੈਂਦਾ ਅਗਲੇ 'ਤੇ ਵੀ ਕਹਿਣਾ ਕਿੱਦਾਂ, ਮਤਲਬ ਉਹ ਨਾਂ ਦਾ ਹੀ ਆ, ਮਤਲਬ ਘਰ ਸਾਡਾ ਉਹ ਲੰਘ ਪੱਟੇ 'ਤੇ ਮੁੱਕ ਜਾਂਦਾ ਆ, ਚੈਨਲ ਦਾ ਆਪਾਂ ਨਾਂ ਰੱਖਿਆ Bhangu Empire। ਕਿ ਉਹ ਸਟੀ ਤੇ ਆਪਾਂ ਇਹਦੇ ਜਿਹੜੇ Sticker ਬਦਲਨੇ ਸੀਗੇ, ਤੇ ਉਹ ਮੈਂ ਕੀਤਾ ਸੀਗਾ ਫੋਨ ਆਪਣੇ ਜਲੰਧਰ 'ਚ ਦੋ ਤਿੰਨ ਦੁਕਾਨਾਂ ਹੀ ਮੇਨ ਆ ਮਤਲਬ ਸਟਿੱਕਰਾਂ ਦੀਆਂ ਹੈਗੀਆਂ ਆ, ਤੇ ਉਹਨਾਂ ਨੂੰ ਫੋਨ ਕੀਤਾ ਸੀਗਾ, ਤੇ ਉਹ ਕਹਿੰਦੇ ਹਜੇ Sticker ਹੈ ਨਹੀਂ ਗੇ, ਬੁਕਿੰਗ 'ਤੇ ਮੈਂ ਨਹੀਂ ਮਿਲਦਾ, ਉਹ ਵੀ ਕੰਪਨੀ 'ਚੋਂ ਲਿਆ ਕੇ ਦਿੰਦੇ ਹੋਣੇ, ਮੰਗਵਾਉਂਦੇ ਹੋਣੇ ਆ ਬੁਕਿੰਗ 'ਤੇ। ਤੇ ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਅਗਲੇ ਹਫ਼ਤੇ ਪਤਾ ਕਰ ਲਿਓ, ਤਾਂ ਫਿਰ ਉਹਨਾਂ ਨੂੰ ਫੋਨ ਕਰਾਂਗੇ। ਤੇ ਆਹ ਸਟੀਕਰ ਫਿਰ ਆਪਾਂ ਮੰਗਾ ਲੈਣੇ ਆ ਤੇ ਉਹ ਦੇਖਾਂਗੇ ਹੁਣ ਹਿਸਾਬ ਕਿਤਾਬ। ਯਾਰ ਸਟੀਕਰਾਂ ਦਾ ਮੈਨੂੰ ਥੋੜ੍ਹੇ ਸ਼ੱਕ ਆ, ਜਿੱਦਾਂ ਮਤਲਬ ਪੁਰਾਣਾ ਮਾਡਲ ਆ, ਜਿਹੜਾ ਹੁਣ ਨਵਾਂ ਮਾਡਲ ਆ ਉਹਦਾ ਕੀ ਪਤਾ ਹੁਣ ਬੋਨਟ ਇੰਚ ਦੋ ਇੰਚ ਵੱਡਾ ਨਾ ਕੀਤਾ ਹੋਵੇ, ਜਾਂ ਜਿਹੜੀ ਆਹ ਪਲੇਟ ਜੇ ਤੇ ਇਹ ਦੋ ਇੰਚ ਨਾ ਵੱਡੀ ਕੀਤੀ ਹੋਵੇ ਜਾਂ ਛੋਟੀ ਕੀਤੀ ਹੁਣ ਸਟੀਕਰ। ਉਹ ਮਤਲਬ ਹੁਣ ਜਾ ਕੇ ਇੱਕ ਵਾਰੀ ਮੈਂ ਇੰਚੀ ਟੇਪ ਨਾਲ ਇਹਨਾਂ ਮਾਪ ਲੈ ਲੂੰਗਾ ਇਹਦਾ ਕਿੰਨਾ, ਫਿਰ ਉਹਨਾਂ ਨੂੰ ਪੁੱਛੂੰਗਾ ਕਿੱਦਾਂ ਇਹੀ ਇਹੀ ਹਿਸਾਬ ਦੇ, ਮਤਲਬ ਇੰਨੇ ਕੋਈ ਫਰਕ ਤਾਂ ਨਹੀਂ, ਵੱਡੇ ਛੋਟੇ ਤਾਂ ਨਹੀਂ ਗੇ। ਕੀ ਪਤਾ ਕੰਪਨੀ ਨੇ ਹੁਣ ਮਤਲਬ ਹੁਣ ਵਾਲਾ ਬੋਨਟ ਥੋੜ੍ਹੇ ਜਿਹੇ ਲੰਮੇ ਕਰ ਦਿੱਤੇ ਹੋਣਗੇ ਜਾਂ ਛੋਟੇ ਕਰ ਦਿੱਤੇ ਹੋਣਗੇ। ਅਤੇ ਫਿਰ ਉਹਦੇ ਆਪਾਂ ਇੰਚੀ ਟੇਪ ਨਾਲ ਮਾਪ ਕਰਕੇ ਫਿਰ ਦੇਖ ਲਵਾਂਗੇ ਅਤੇ ਫਿਰ ਹੀ ਫਾਇਦਾ ਲੈਣ ਦਾ। ਫਿਰ ਮੈਨੂੰ ਲੱਗਦਾ ਹੁਣ ਇਹ ਵੀ ਮਹਿੰਗੇ ਆ ਕੰਪਨੀ ਵਾਲੇ ਜਿਹੜੇ ਸਟੀਕਰ ਮਹਿੰਗੇ ਆਉਂਦੇ ਹੋਣੇ ਆ, ਅਤੇ ਫਿਰ ਹੀ ਫਾਇਦਾ। ਐਵੇਂ ਫਿਰ ਜੇ ਪੈਸੇ ਕਾਹਦੇ ਖਰਾਬ ਕਰਨੇ, ਫਿਰ ਜੇ ਆਪਾਂ ਲਿਆਉਂਦੇ ਤਾਂ ਇੱਥੇ ਇੰਚ ਦਾ ਵੀ ਫਰਕ ਪੈ ਗਿਆ, ਜੇ ਉਹ ਇੰਚ ਵੀ ਵੱਡਾ ਹੋਇਆ ਅਤੇ ਫੈਟੀ ਨਹੀਂ ਹੋਣੀ, ਮਤਲਬ ਫਿਟਿੰਗ ਨਹੀਂ ਹੋਣੀ ਚੱਜ ਨਾਲ। ਅਤੇ ਫਿਰ ਉਹ ਆਪਾਂ ਲਿਆਵਾਂਗੇ ਕਿਹਾ ਹੁਣ ਅਗਲੇ ਹਫ਼ਤੇ ਆ ਜਾਣੇ ਆ, ਫਿਰ ਦੇਖਾਂਗੇ ਉਹਨਾਂ ਨੂੰ ਪੁੱਛ, ਜੇ ਮਤਲਬ ਸਾਈਜ਼ ਸੇਮ ਹੋਇਆ ਤਾਂ ਫਿਰ ਲਿਆਵਾਂਗੇ। ਬਾਕੀ ਆਹ ਲਿਖਾ ਦੇਣਾ ਆਪਾਂ ਐਮ ਕੇ ਐਮ, ਉਹਦਾ ਇਹਦਾ ਮਤਲਬ ਹੈਗਾ ਮਾਈਲੇਜ ਕਾ ਮਾਸਟਰ। ਇਹਦੀ ਫੁੱਲ ਫਾਰਮ ਹੈਗੀ ਆ ਮਾਈਲੇਜ ਕਾ ਮਾਸਟਰ। ਇਹ ਇਹਦੇ ਤਾਂ ਸਾਨੂੰ ਹਜੇ ਤੱਕ ਇਹਦਾ ਹਿਸਾਬ ਕਿਤਾਬ ਨਹੀਂ ਪਤਾ ਲੱਗਾ, ਸਾਨੂੰ ਇਹ ਹਜੇ ਤੱਕ ਹਿਸਾਬ ਕਿਤਾਬ ਨਹੀਂ ਪਤਾ ਲੱਗਾ ਕਿਸ ਹਿਸਾਬ ਨਾਲ ਤੇਲ ਖਾਂਦਾ। ਤੁਹਾਨੂੰ ਉੱਤੇ ਚੜ੍ਹ ਕੇ ਦਿਖਾਉਣਾ, ਜਿੱਦਾਂ ਆਹ ਸੂਈ ਆ ਤੇਲ ਵਾਲੀ, ਸਾਫ਼ ਕਰਾਂ, ਜਦੋਂ ਮਤਲਬ ਐਨ ਇੱਥੇ ਆ ਇੰਨਾ ਹੀ ਹਿੱਸੇ ਤੱਕ ਆ, ਮਤਲਬ ਇੰਨੇ ਕੁ ਇੱਥੋਂ ਕੁ ਤੱਕ ਤਾਂ ਇਹ ਮਾਈਲੇਜ ਕਾ ਮਾਸਟਰ ਆ, ਹਿਲਦੀ ਨਹੀਂ ਸੂਈ। ਮਤਲਬ ਜਿੱਦਾਂ ਹੁਣ ਟੈਂਕੀ ਫੁੱਲ ਆ ਨਾ, ਉਹ ਟੈਂਕੀ ਆਪਾਂ ਫੁੱਲ ਹੀ ਕਰਾਈ ਦੀ ਆ ਜਦੋਂ ਵੀ ਕਰਾਉਣੀ ਆ। ਇਹਦਾ ਆ ਫੁੱਲ ਆ ਇੱਥੇ ਕੁ ਤੱਕ, ਜਦੋਂ ਇੱਥੋਂ ਸੂਈ ਨਹੀਂ ਹਿੱਲਣੀ, ਇਹ ਮਾਈਲੇਜ ਕਾ ਮਾਸਟਰ ਆ ਇੱਥੇ ਕੁ ਤੱਕ, ਜਿੰਨਾ ਮਰਜ਼ੀ ਵਾਹੀ ਉਹ ਹਿਲਦੀ ਨਹੀਂ ਜਲਦੀ ਕਿਤੇ। ਫਿਰ ਇੱਥੋਂ ਲੈ ਕੇ ਆ ਗੱਭ ਤੱਕ, ਆ ਗੱਭੇ ਤੱਕ ਇੰਨਾ ਸੈ, ਫਿਰ ਮਿੰਟਾਂ 'ਚ ਸੂਈ ਡਿੱਗਦੀ ਆ, ਫਿਰ ਮਤਲਬ ਫਿਰ ਮਾਈਲੇਜ ਦਾ ਮਾਸਟਰ ਨਹੀਂ ਰਹਿੰਦਾ, ਫਿਰ ਬਹੁਤ ਜਲਦੀ ਤੇਲ ਉੱਡਦਾ, ਟੈਂਕੀ ਉੱਡਦੀ। ਫਿਰ ਲਾਲ ਕਿਤੇ ਆਣ ਕੇ ਫਿਰ ਟਿਕ ਜਾਂਦੀ ਆ, ਫਿਰ ਨਹੀਂ ਉੱਡਦੀ ਜਲਦੀ, ਫਿਰ ਨਹੀਂ ਸੂਈ ਹਿਲਦੀ। ਮਤਲਬ ਇੱਥੇ ਕਿ ਮਾਈਲੇਜ ਦਾ ਮਾਸਟਰ ਆ, ਇੱਥੇ ਆਣ ਕੇ ਇਹ ਬਣ ਜਾਂਦਾ ਆ ਉਹ ਕੀ ਉਹਨੂੰ ਕਹਿੰਦੇ ਆ ਐਮ ਕੇ ਐਮ, ਇਹ ਬਣ ਜਾਂਦਾ ਫਿਰ ਟੀ ਕੇ ਐਮ, ਐਮ ਕੱਟ ਕੇ ਟੀ ਬਣ ਜਾਂਦੀ, ਮਤਲਬ ਤੇਲ ਖਾਣ ਦਾ ਮਾਸਟਰ। ਹਾਂ, ਬਾਕੀ ਆਹ ਟੈਂਕੀ ਦੇਖੋ, ਟੈਂਕੀ ਆਪਾਂ ਫੁੱਲ ਹੀ ਰੱਖੀ ਦੀ ਆ ਇਹਦੀ ਵੀ, ਜਦੋਂ ਪਾਉਣਾ ਜਦੋਂ ਪਾਉਣਾ ਤੇਲ ਮਤਲਬ ਫੁੱਲ ਹੀ, ਗੱਡੀ 'ਚ ਵੀ ਫੁੱਲ, ਗੱਡੀ ਵੀ ਜਦੋਂ ਪਾਉਣਾ ਤੇਲ ਫੁੱਲ, ਇੱਥੇ ਟਰੈਕਟਰ ਵੀ ਫੁੱਲ, ਸਕੂਟਰ ਆਪਣੇ ਸਕੂਟਰੀ ਵੀ ਫੁੱਲ। ਅਤੇ ਸਕੂਟਰ 'ਤੇ ਉੱਤੇ ਹੈ ਨਹੀਂ ਗੀ ਉਹ ਤੇਲ ਵਾਲੀ ਸੂਈ, ਉਹ 'ਚ ਫੰਕਸ਼ਨ ਹੈ ਨਹੀਂ ਗਾ ਉਹ, ਮਤਲਬ ਔਨ 'ਤੇ ਹੁੰਦਾ ਜਦੋਂ ਦੇਖੋ। ਅਤੇ ਆਪਾਂ ਜੀ ਉਹਨੂੰ ਕੀ ਕਹਿੰਦੇ ਆ, ਇਹ ਕੀ ਰਹਿ ਗਿਆ, Motorcycle, ਉਹਦਾ ਚਲੋ ਮੀਟਰ ਖਰਾਬ ਹੋਇਆ ਉੱਤੇ ਵੀ ਨਹੀਂ ਪਤਾ ਲੱਗਦਾ, ਪਰ ਉਹ ਵੀ ਔਨ 'ਤੇ ਜਦੋਂ ਪਾਉਣਾ ਮਤਲਬ ਫੁੱਲ ਕਰਾਉਣੀ ਆ, ਸੌ ਦੋ ਸੌ ਵਾਲਾ ਕੰਮ ਨਹੀਂ, ਐਵੇਂ ਥੋੜ੍ਹੀ ਆ, ਐਵੇਂ ਥੋੜ੍ਹੀ ਜਦੋਂ ਮਤਲਬ ਤੇਲ ਸੌ ਦੋ ਸੌ ਵਾਲਾ ਕੰਮ ਨਹੀਂ, ਤੇਲ ਜਦੋਂ ਕਰਾਉਣਾ ਟੈਂਕੀ ਫੁੱਲ, ਐਵੇਂ ਥੋੜ੍ਹੀ। ਪਿਛਲੇ ਮਹੀਨੇ ਹਜੇ ਆਪਾਂ ਲਿਮਟ ਚੱਕੀ ਆ।
ਬਸ ਜਦੋਂ ਤੇਲ ਪਾਉਣਾ ਫੁੱਲ, ਗਾਂਹ ਕੋਈ ਲੋੜ ਨਹੀਂ, ਫੇਰ ਚੱਕ ਲਵਾਂਗੇ, ਇਹ ਕਿਹੜੀ ਕੋਈ ਵੱਡੀ ਗੱਲ ਆ। ਜਦੋਂ ਤੇਲ ਨਹੀਂ ਦੋ ਸੌ ਸੌ ਦੋ ਸੌ ਵਾਲਾ ਪਾਉਣਾ, ਤੇਲ ਜਦੋਂ ਕਰਾਉਣੀ ਟੈਂਕੀ ਫੁੱਲ ਹੀ ਕਰਾਉਣੀ ਆ। ਬਸ ਇਹਦਾ ਪ੍ਰਭਾਵ ਜਿਹਾ ਹੀ ਪਾਉਣਾ ਆਪਾਂ ਬਸ ਵੀਡੀਓ 'ਚ, ਹੋਰ ਕੁਛ ਨਹੀਂ। ਇਹਦਾ ਫੁੱਲ ਹੈ ਨਾ, ਇਹ ਤਾਂ ਫੁੱਲ ਹੀ ਹੈ, ਜਦੋਂ ਪਾਉਣਾ ਫੁੱਲ ਹੀ। ਲਿਮਟ ਦਾ ਕੋਈ ਨਹੀਂ, ਲਿਮਟ ਇੱਕ ਹੋਰ ਚੱਕ ਦੇਵਾਂਗੇ, ਪ੍ਰਭਾਵ ਨਹੀਂ ਘਟਣਾ ਚਾਹੀਦਾ, ਫੁੱਲ ਹੀ ਮਤਲਬ ਕੰਮ। ਕੀ ਹੁਣ ਇੱਕ ਮਾੜੀ ਜਿਹੀ ਗੱਡੀ ਧਵਾ ਕੇ ਆਉਣੀ ਆ, ਗੱਡੀ ਧਵਾ ਆਈਏ ਤੇ ਚੰਗਾ, ਅੱਜ ਲਈ ਇੰਨਾ ਹੀ ਸਹੀ। ਪਰ ਟਾਈਮ ਨਹੀਂ ਲੱਗਣ ਡਿਆ ਸੀ, ਸਮਝ ਨਹੀਂ ਆਉਂਦੀ ਹੈਗੇ ਵੀ ਵਿਹਲੇ ਸੀ ਉੱਦਾਂ, ਟਾਈਮ ਪਤਾ ਨਹੀਂ ਕਾਹਦੇ ਲੱਗਣ ਨਹੀਂ ਡਿਆ ਸੀ। ਅੱਜ ਧਵਾ ਹੀ ਦੇਣੀ ਆ, ਸਦੀਆਂ ਹੀ ਹੋ ਗਈਆਂ ਧਵਾਤੀ ਨੂੰ ਇਹਨੂੰ, ਲਿਬੜ ਵੀ ਬਹੁਤ ਜ਼ਿਆਦਾ ਸੀ। ਲਓ ਜੀ, ਹੋ ਗਈ ਧਵਾ। ਹੁਣ ਛੇ ਮਹੀਨੇ ਪਾ ਰਿਹਾ, ਹਾੜੀ ਸੋਹਣੀ ਧਵਾਈ ਦੀ ਹੁੰਦੀ ਆਪਾਂ।